21 ਜੁਲਾਈ ਤੋਂ ਲੈ ਕੇ ਅੱਜ ਤੱਕ, ਯਾਨੀ ਕਿ 24 ਜੁਲਾਈ ਤੱਕ ਭਾਰਤ ਸਰਕਾਰ ਦੇ ਫਾਈਨਾਂਸ ਕਮਿਸ਼ਨ, ਗਵਰਨਮੈਂਟ ਆਫ ਇੰਡੀਆ ਦੇ ਫਾਈਨਾਂਸ ਕਮਿਸ਼ਨ ਪੰਜਾਬ ਚ ਆਏ, ਪੰਜਾਬ ਸਰਕਾਰ ਦੇ ਨਾਲ ਗੱਲਬਾਤ ਕਰਨ ਲਈ ਆਏ, ਆਪੋਜੀਸ਼ਨ ਪਾਰਟੀਆਂ ਨਾਲ ਗੱਲਬਾਤ ਕਰਨ ਲਈ ਆਏ ਔਰ ਪੰਜਾਬ ਦੇ ਸਟੇਕ ਹੋਲਡਰ ਦੇ ਨਾਲ ਗੱਲਬਾਤ ਕਰਨ ਲਈ ਆਏ ਕਿ ਅਗਲੇ 5 ਸਾਲ ਸੈਂਟਰ ਪੂਲ ਦੇ ਅੰਦਰ ਪੰਜਾਬ ਦਾ ਕੀ ਹਿੱਸਾ ਰਹਿਣ ਵਾਲਾ ਗਾ, ਪੰਜਾਬ ਨੂੰ ਫੰਡ ਜਿਹੜੇ ਨੇ ਉਹ ਕਿਸ ਤਰ੍ਹਾਂ ਅਲਾਟ ਕਰਨੇ ਨੇ, ਕਿਉਂਕਿ ਇਹ ਪ੍ਰਕਿਰਿਆ ਕਾਫੀ ਲੰਬੇ ਅਰਸੇ ਤੋਂ ਚੱਲ ਰਹੀ ਹੈ ਦੇਸ਼ ਦੇ ਅੰਦਰ। 15ਵਾਂ ਵਿੱਤ ਕਮਿਸ਼ਨ ਪੰਜਾਬ ਆਇਆ, ਉਹਨਾਂ ਨੇ ਆਪਣੀ ਰਿਪੋਰਟ ਜਿਹੜੀ ਆ ਉਸ ਸਮੇਂ ਪ੍ਰਧਾਨ ਮੰਤਰੀ ਸਾਹਿਬ ਨੂੰ ਸੌਂਪੀ ਔਰ ਫਿਰ ਕੇਂਦਰ ਸਰਕਾਰ ਨੇ ਡਿਵਾਈਡ ਕੀਤਾ ਕਿ ਕਿਹੜੇ-ਕਿਹੜੇ ਸੈਕਟਰ ਦੇ ਅੰਦਰ ਕਿੰਨੇ-ਕਿੰਨੇ ਪੈਸੇ ਜਿਹੜੇ ਨੇਗੇ, ਸੈਂਟਰ ਜਿਹੜੇ ਕਰ ਇਕੱਠੇ ਹੁੰਦੇ ਨੇ, ਜਿਹੜੇ ਸੈਂਟਰ ਦੇ ਜਿਹੜੇ ਟੈਕਸਸ ਇਕੱਠੇ ਹੁੰਦੇ ਨੇਗੇ, ਉਹਨਾਂ ਨੂੰ ਕਿਵੇਂ ਡਿਵਾਈਡ ਕਰਨਾਗਾ।